ਆਮ ਆਦਮੀ ਘਰ ਬਚਾਓ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਏ ਆ ਡੀਸੀ ਸਾਹਿਬ ਨੂੰ, ਅ, ਮੁੱਖ ਮੰਤਰੀ ਨੂੰ ਜੋ ਦੇਣਾ ਹੈ, ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ, ਇੱਕ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ, ਇੱਕ ਐਫ ਸੀ ਆਰ ਨੂੰ ਤੇ ਇੱਕ ਡੀਸੀ ਮੋਹਾਲੀ ਨੂੰ ਵੀ ਦਿੱਤੀ ਹੈ। ਸਾਥੀਓ, ਜੋ ਮਾਵੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ, ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋ ਗਏ ਨਾ, ਉੱਦਾਂ ਦੇ ਇੱਕ ਗੈਂਗਸਟਰ ਕਰਪਸ਼ਨ ਦਾ ਇਕੱਠਾ ਹੋ ਗਿਆ, ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟੀਕਲ ਲੀਡਰ ਜਿਹੜੇ ਰਾਜ ਕਰਦੇ ਆ, ਉਹਨਾਂ ਦੇ ਐਮਐਲਏ, ਮੰਤਰੀ ਤੇ ਮੁੱਖ ਮੰਤਰੀ ਤੱਕਰ, ਦੂਜਾ ਬਿਊਰੋਕ੍ਰੇਸੀ, ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ, ਤੇ ਤੀਜਾ ਅ, ਜਿਹੜਾ ਆਮ ਅ, ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾ ਦਾਂਗਾ, ਉੱਦਾਂ ਦਾ। ਅ, ਅੱਜ ਜੇ ਅਸੀਂ ਜੇ ਗੱਲ ਕਰੀਏ ਤਾਂ ਇਕੱਲੇ ਮਾਲ ਮਹਿਕਮੇ 'ਚ ਪੰਜਾਬ ਦੇ ਵਿੱਚ ਹਰ ਰੋਜ਼ ਦੀ ਅ, ਛੱਤੀ ਕਰੋੜ ਰੁਪਇਆ ਜਿਹੜੀ ਕਰਪਸ਼ਨ ਹੋ ਜਾਂਦੀ ਹੈ, ਜਿਹੜੀ ਇੱਕ ਮਹੀਨੇ ਦੀ ਇੱਕ ਹਜ਼ਾਰ ਅੱਸੀ ਕਰੋੜ ਬਣਦੀ ਹੈ। ਹੁਣ ਜੇ ਤੁਸੀਂ ਕਹੋ ਵੀ ਇਹ ਕਰਪਸ਼ਨ ਪਟਵਾਰੀ ਖਾ ਜਾਂਦਾ ਹੈ, ਕਾਨੂੰਗੋਈ ਲੈ ਲੈਂਦਾ, ਨਾਇਬ ਤਹਿਸੀਲਦਾਰ ਲੈ ਲੈਂਦਾ, ਤਹਿਸੀਲਦਾਰ ਲੈ ਲੈਂਦਾ, ਇਹ ਨਹੀਂ ਗੱਲ ਮੰਨੀ ਜਾ ਸਕਦੀ। ਉਰੇ ਹਰ ਇੱਕ ਅ, ਕਈ ਦਹਾਕਿਆਂ ਤੋਂ ਚੱਲ ਰਿਹਾ ਹੈ, ਕਿਤੇ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਖੁਸ਼ ਨਾ ਹੋਣ, ਸ਼ੁਰੂ ਉਹਨਾਂ ਦਾ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ। ਅੱਜ ਕਰਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਤੇ ਪੱਧਰ ਵੀ, ਹਾਂ, ਇਹ ਬਦਲਾਅ ਇਹ ਹੋ ਗਿਆ, ਪੱਧਰ ਇਹ ਗਿਰ ਗਿਆ।
ਪਰ ਇਹਨਾਂ ਦਾ ਇਹਦਾ ਬਦਲਾਅ ਕਹਿੰਦੇ ਸੀ ਨਾ, ਮਤਲਬ
ਹੁਣ ਪੰਜਾਬ ਦੇ ਐਮਐਲਏ ਕੁਛ ਇੱਕ ਨੂੰ ਛੱਡ ਕੇ ਆਮ ਪਾਰਟੀ ਦੇ ਪਟਵਾਰੀਆਂ ਤੇ ਕਾਨੂੰਗੋ ਤੋਂ ਵੀ ਮਹੀਨਾ ਲੈਣ ਲੱਗ ਗਏ, ਜਿਹੜਾ ਪਹਿਲਾਂ ਡੀਐਸਪੀ, ਤਹਿਸੀਲਦਾਰ, ਡੀਸੀ ਤੱਕਰ ਹੀ ਸੀਮਿਤ ਸੀ।
ਧਾਲੀਵਾਲ ਸਾਹਿਬ, ਕੋਈ ਲਿਸਟ ਬਣਾਈ ਆ ਕਿਹੜੇ ਬੰਦਿਆਂ ਦਾ ਕੋਈ ਨਾਮ ਦੀ ਜਾਗਰ ਜੁਗਰ ਕਰੇਂਗੇ ਉਹ?
ਲਿਸਟ ਅਸੀਂ ਬਣਾ ਲਈ, ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦੇਵਾਂਗੇ, ਅਮਨ ਅਰੋੜਾ ਨੂੰ ਦੇਵਾਂਗੇ, ਮੁੱਖ ਸਕੱਤਰ ਪੰਜਾਬ ਨੂੰ ਦੇਵਾਂਗੇ ਜਾਂ ਡਾਇਰੈਕਟਰ ਵਿਜੀਲੈਂਸ ਨੂੰ ਦੇਵਾਂਗੇ। ਸਾਡੇ ਸਾਰੇ ਕੋਲ ਲਿਸਟ ਹੈ, ਸਾਰੇ ਅੰਕੜੇ ਹੈ। ਇੱਕ ਤੁਹਾਨੂੰ ਹੋਰ ਹੋਰ ਅ, ਹਾਂ, ਪ੍ਰੂਫ ਸਾਡੇ ਕੋਲ ਹੈਗਾ। ਪ੍ਰੂਫ ਤੁਸੀਂ ਅ, ਦੋ ਹਜ਼ਾਰ ਤੇਈ ਦੀ ਜੂਨ ਦੀ ਰਿਪੋਰਟ ਪੜ੍ਹੋ ਡਾਇਰੈਕਟਰ ਵਿਜੀਲੈਂਸ ਦੀ। ਡਾਇਰੈਕਟਰ ਵਿਜੀਲੈਂਸ ਨੇ ਅਠਤਾਲੀ ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਲਿਸਟ ਭੇਜੀ ਸੀ, ਸਤਾਰਾਂ ਜ਼ਿਲ੍ਹੇ ਕਵਰ ਕਰੇ ਸੀ। ਉਹ 'ਚ ਦੱਸਿਆ ਸੀ ਵੀ ਇਹ ਕਿੰਨੀ ਕਰਪਸ਼ਨ ਕਰਦੇ ਆ ਡੇਲੀ ਤੇ ਕਿਹਦੇ ਥਰੂ ਕਰਦੇ ਆ। ਇਹ ਰਜਿਸਟਰੀ ਕਲਰਕ ਦੇ ਥਰੂ ਕਰਦੇ ਆ, ਇਹ ਅਰਜੀ ਨਵੀਸ ਦੇ ਕਰਦੇ ਆ, ਇਹ- ਇਹ- ਇਹਨਾਂ ਨੇ ਕਰਿੰਦੇ ਰੱਖੇ ਹੋਏ ਆ, ਇੱਕ ਕੋਡ ਵਰਡ ਰੱਖਿਆ ਹੋਇਆ। ਉਹ ਕੋਡ ਵਰਡ ਤੋਂ ਬਾਅਦ ਫਿਰ ਉਹ ਅ, ਅ, ਰਜਿਸਟਰੀ ਕਰਦੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ। ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ ਦੋ ਹਜ਼ਾਰ ਤੇਈ ਦੀ ਜੂਨ ਦੀ। ਇਹ ਬੜੇ ਬੜੇ ਨਿਊਜ਼ ਚੈਨਲਾਂ ਤੇ ਅਖਬਾਰਾਂ 'ਚ ਆਈ ਸੀ। ਉਹਨਾਂ ਨੂੰ ਫਿਰ ਇਹ ਚੀਫ ਸੈਕਟਰੀ ਨੂੰ ਭੇਜੀ, ਚੀਫ ਸੈਕਟਰੀ ਨੇ ਐਫਸੀਆਰ ਨੂੰ ਭੇਜੀ। ਅੱਜ ਤੱਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ। ਨਸ਼ਰ ਕਿਉਂ ਨਹੀਂ ਕੀਤੀ ਗਈ? ਐਕਸ਼ਨ ਕਿਉਂ ਨਹੀਂ ਕੀਤਾ ਗਿਆ? ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਲੈ ਕੇ ਐਮਐਲਏ ਤੱਕਰ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ, ਬੜੇ ਬੜੇ ਆਈਏਐਸ ਅਫਸਰ ਸ਼ਾਮਲ ਸੀ, ਉਹ ਤਾਂ ਨਸ਼ਰ ਨਹੀਂ ਕੀਤੀ। ਤੇ ਇੱਕ ਹੋਰ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਦਾ, ਜਿਹੜੀ ਪੰਜਾਬ 'ਚ ਦਹਾਕਿਆਂ ਤੋਂ ਕਰਪਸ਼ਨ ਚੱਲ ਰਹੀ ਹੈ, ਅੱਜ ਜਿਹੜੀ ਅ, ਇੱਕ ਹਜ਼ਾਰ ਅੱਸੀ ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਆ ਰਹੀ ਹੈ ਕਰਪਸ਼ਨ ਦੀ, ਇਹਦੇ ਵਿੱਚ ਸਿਰਫ ਚਾਰ ਸੌ ਪੰਜਾਹ ਬੰਦੇ ਸ਼ਾਮਲ ਹੈ ਲਗਭਗ। ਇਹਨਾਂ 'ਚ ਸਾਰੇ ਜ਼ਿਲ੍ਹਿਆਂ ਦੇ ਡੀਸੀ, ਇੱਕ ਸੌ ਅੱਸੀ ਦੇ ਕਰੀਬ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਹੋਰ ਵੱਡੇ ਅਫਸਰ ਤੇ ਆਮ ਆ ਪਾਰਟੀ ਦੇ ਐਮ ਐਲ ਏ। ਹੁਣ ਚਾਰ ਸੌ ਪੰਜਾਹ ਬੰਦਿਆਂ ਜਿਹਦੀ ਇਕੱਲੇ ਮਾਲ ਮਹਿਕਮੇ ਦੇ ਹੀ ਇੱਕ ਹਜ਼ਾਰ ਅੱਸੀ ਕਰੋੜ ਜਿਹੜੀ ਆ ਉਹ ਉਹ ਕਰਪਸ਼ਨ ਮਹੀਨੇ ਦੀ ਆਪ ਚ ਵੰਡਦੇ ਆ। ਸਾਡੀ ਮੰਗ ਕੀ ਹੈ? ਸਾਡੀ ਮੰਗ ਇਹ ਹੈ, ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਹੈ, ਬੜੇ ਯੋਧੇ ਹੈ, ਸਾਡਾ ਇਤਿਹਾਸ ਵਧੀਆ। ਤੁਸੀਂ ਕਾਹਦੇ ਯੋਧੇ ਹੈ? ਤੁਸੀਂ ਪੈਸੇ ਦੇ ਕੇ ਰੋਜ਼ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ, ਨਾਇਬ ਤਹਿਸੀਲਦਾਰਾਂ ਨੂੰ, ਅਫਸਰਾਂ ਨੂੰ ਆ ਜਾਂਦੇ ਆ, ਤੁਸੀਂ ਬੋਲਦੇ ਨਹੀਂ। ਸਾਡਾ ਪਰਪਸ ਹੈ ਵੀ ਬੋਲੋ। ਦੂਜੀ ਗੱਲ ਸਾਡੀ ਇੱਕ ਮੇਰੀ- ਮੇਰੀ- ਇਹਦੀ ਸਾਡੀ ਹੁਣ ਮੰਗ ਕੀ ਹੈ? ਮੇਨ ਸਾਡੀ ਮੰਗ ਇਹ ਹੈ, ਜਿਹੜੀ ਕਈ ਦਹਾਕਿਆਂ ਤੋਂ ਕਰਪਸ਼ਨ ਚੱਲ ਰਹੀ ਹੈ, ਅੱਜ ਅਸੀਂ ਮਾਲ ਮਹਿਕਮੇ ਦੀ ਗੱਲ ਕਰਾਂਗੇ, ਹਰ ਮਹੀਨੇ ਅਲੱਗ-ਅਲੱਗ ਮਹਿਕਮੇ ਤੁਹਾਨੂੰ ਅੰਕੜੇ ਦੇਵਾਂਗੇ। ਮਾਲ ਮਹਿਕਮੇ ਦੀ ਜੋ ਕਰਪਸ਼ਨ ਹੈ, ਇਸ ਦੇ ਸੰਬੰਧੀ ਮਾਨਯੋਗ ਹਾਈ ਕੋਰਟ ਤੋਂ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ, ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ ਕੌਣ ਖਾਂਦਾ ਹੈ ਤੇ ਇਹ ਇਹ ਕਿਵੇਂ ਹਟਾਈ ਜਾ ਸਕਦੀ ਹੈ, ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ।
ਧਾਲੀਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਤੁਹਾਡੀ ਸੁਣਾਈ ਨਹੀਂ ਹੋਈ? ਕਿਉਂਕਿ ਝੰਡਾ ਤੁਸੀਂ ਵੀ ਆਮ ਆਦਮੀ ਪਾਰਟੀ ਦਾ ਬਹੁਤ ਚੱਕਿਆ ਸੀਗਾ, ਬਦਲਾਅ ਲਈ ਆਏ ਸੀਗੇ, ਹੁਣ ਫਰਕ ਕੀ ਆ? ਤੁਹਾਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ, ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇ ਕੇ ਤੁਹਾਡੀ ਸੁਣਵਾਈ ਹੋਵੇ?
ਦੇਖੋ ਜੀ, ਦੁੱਖ ਦੀ ਗੱਲ ਤਾਂ ਇਹ ਹੋ ਗਈ ਨਾ, ਪਾਰਟੀ ਕੋਈ ਵੀ ਹੋਵੇ, ਅਸੀਂ ਜ਼ਰੂਰ ਆਮ ਪਾਰਟੀ ਦੀ ਅਹ, ਕੀਤੀ ਸੀ ਮਦਦ। ਅਸੀਂ ਅਸੀਂ ਤਾਂ ਚੇਂਜ ਵਾਲੇ ਬੰਦੇ, ਇਨਕਲਾਬੀ ਬੰਦੇ ਆ ਵੀ ਕੁਝ ਪੰਜਾਬ 'ਚ ਚੇਂਜ ਆ ਜਾਊਗੀ। ਚੇਂਜ ਆ ਗਈ ਵੀ ਰਿਸ਼ਵਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਗੋ ਤੱਕ ਆ ਗਿਆ, ਇਹ ਚੇਂਜ ਆ ਗਈ। ਪਰ ਕਰਨਾ ਕੀ ਪਊਗਾ? ਲੋਕਾਂ ਨੂੰ ਤਾਂ ਲੜਨਾ ਪਏਗਾ ਨਾ ਜੀ, ਲੋਕਾਂ ਨੂੰ ਲੜਨਾ ਪਏਗਾ। ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀ ਹੈ। ਹੁਣ ਅਸੀਂ ਇਹ ਬੇਨਤੀ ਕਰਦੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਇਹਨਾਂ ਦੇ ਝੰਡੇ ਚੱਕਣੇ, ਇਹਨਾਂ ਦੀਆਂ ਦਰੀਆਂ ਢੋਣੀਆਂ ਛੱਡੋ, ਤੁਸੀਂ ਆਪ ਤਿਆਰ ਹੋ। ਇਹ ਲੜਾਈ ਤੁਹਾਨੂੰ ਆਪ ਲੜਨੀ ਪਏਗੀ। ਸਿਵਲ ਸੁਸਾਇਟੀ ਨੂੰ ਉੱਠਣਾ ਪਏਗਾ, ਵਕੀਲਾਂ ਨੂੰ ਉੱਠਣਾ ਪਏਗਾ, ਕਿਸਾਨਾਂ ਨੂੰ ਉੱਠਣਾ ਪਏਗਾ, ਮਜ਼ਦੂਰਾਂ ਨੂੰ ਉੱਠਣਾ ਪਏਗਾ। ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ, ਇਹ ਕਰਪਸ਼ਨ ਦੇ ਅਗੇਂਸਟ ਜਿਹੜੀ ਅ, ਆਪਣੀ ਹੈਗੀ ਮੁਹਿੰਮ, ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੋਹਾਲੀ ਜ਼ਿਲ੍ਹੇ ਤੋਂ ਸ਼ੁਰੂ ਹੋ ਗਈ, ਕਿਉਂਕਿ ਮੋਹਾਲੀ ਜ਼ਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਮਹਿਕਮਿਆਂ 'ਚ। ਕਿਤੇ ਹੋਰ ਪੁਲਿਸ ਵਾਲੇ ਨਾ ਖੁਸ਼ ਹੋ ਜਾਣ, ਅੱਜ ਅ, ਕਮੇਟੀਆਂ ਵਾਲੇ ਨਾ ਖੁਸ਼ ਹੋ ਜਾਣ, ਹੋਰ ਡਿਪਾਰਟਮੈਂਟ ਨਾਲ, ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕਰਪਸ਼ਨ ਦੀ, ਉਹ ਮੋਹਾਲੀ ਜ਼ਿਲ੍ਹਾ ਹੈ। ਇਹਦੇ ਪਰ ਕੌਣ ਜ਼ਿੰਮੇਵਾਰ ਹੈ? ਅ, ਸਭ ਤੋਂ ਅਸੀਂ ਇਹ ਵੀ ਖੁੱਲ੍ਹ ਕੇ ਕਹਿ ਰਹੇ ਹਾਂ ਵੀ ਸਾਡਾ ਐਮਐਲਏ ਕਰਪਸ਼ਨ ਨਹੀਂ ਲੈਂਦਾ ਮੋਹਾਲੀ ਦਾ, ਇਹ ਪੈਸੇ ਨਹੀਂ ਲੈਂਦਾ। ਬਾਕੀ ਦੇ ਲਈ ਡੀਸੀ ਜ਼ਿੰਮੇਵਾਰ ਹੈ, ਚੀਫ ਸੈਕਟਰੀ ਜ਼ਿੰਮੇਵਾਰ ਹੈ, ਵਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ, ਰੈਵਨਿਊ ਮਿਨਿਸਟਰ ਜ਼ਿੰਮੇਵਾਰ ਹੈ। ਇਹ ਕਿਉਂ ਨਹੀਂ ਇਹ ਗੱਲ ਕਰਦੇ? ਇਹ ਜਿਹੜੀ ਮੁਹਿੰਮ ਹੈ ਇੱਥੋਂ ਸ਼ੁਰੂ ਜਿਹੜੀ ਹੋਣੀ ਚਾਹੀਦੀ।
ਹਟੂ ਕਿਵੇਂ ਧਾਲੀਵਾਲ ਸਾਹਿਬ, ਸ਼ੁਰੂਆਤ ਕਿਵੇਂ ਹੋਊਗੀ? ਐਮਐਲਏ ਸਾਰੇ ਮੁੱਖ ਮੰਤਰੀ ਸਮੇਤ ਸਾਰੇ ਦਿੱਲੀ ਬੈਠੇ ਨੇ, ਮੀਟਿੰਗਾਂ ਉੱਥੇ ਚੱਲਦੀਆਂ ਨੇ।
ਸ਼ੁਰੂਆਤ ਕਰਤੀ ਤੁਸੀਂ, ਸ਼ੁਰੂਆਤ ਮੀਡੀਆ ਨੇ ਕਰਨੀ ਹੈ। ਅਸੀਂ ਲੋਕਾਂ ਨੂੰ ਜਗਾਵਾਂਗੇ, ਲੋਕ ਉੱਠਣਗੇ ਪੰਜਾਬ ਦੇ। ਮੀਡੀਆ ਨੇ ਸ਼ੁਰੂਆਤ ਅੱਜ ਹੋ ਗਈ ਸ਼ੁਰੂਆਤ ਤਾਂ।
ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗਾਂ ਜਿਹੜੇ ਇੱਥੇ ਹੋਣੀਆਂ ਚਾਹੀਦੀਆਂ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋ ਰਹੀਆਂ ਨੇ?
ਬਿਲਕੁਲ, ਇਹ ਇਹ ਤਾਂ ਐਮਐਲਏਆਂ ਦੀ ਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਬੇਇੱਜ਼ਤੀ ਹੈ। ਤੁਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਇੱਕ ਮਤਲਬ ਅ, ਆਮ ਗੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ। ਇਹ ਤਾਂ ਪੰਜਾਬ ਦੇ ਲੋਕਾਂ ਦੀ, ਇਹ ਤਾਂ ਪੰਜਾਬ ਦੇ ਲੋਕਾਂ ਨੂੰ ਉੱਠਣਾ ਚਾਹੀਦਾ। ਇਹਦੇ ਲਈ ਕੁਝ ਜ਼ਿੰਮੇਵਾਰ ਪੰਜਾਬ ਦੇ ਲੋਕ ਵੀ ਹੈ।